ਤਾਂ ਉੱਧਰ ਪੰਜਾਬ ਸਰਕਾਰ ਦੇ ਵੱਲੋਂ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਲੱਖਾਂ ਰੁਪਏ ਦੀਆਂ ਗ੍ਰਾਂਟਾਂ ਦੇ ਕੇ ਪਿੰਡਾਂ ਦਾ ਸੁੰਦਰੀਕਰਨ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਅਚਲ ਵਿਖੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਵਿਕਾਸ ਕਾਰਜਾਂ ਦੇ ਲਈ ਕਰੀਬ ਵੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਪਿੰਡਾਂ ਅਤੇ ਸ਼ਹਿਰਾਂ ਦੇ ਲਈ ਵੱਧ ਤੋਂ ਵੱਧ ਗ੍ਰਾਂਟਾਂ ਦੇ ਕੇ ਪੂਰਨ ਤੌਰ ਤੇ ਵਿਕਾਸ ਕਰਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪੱਖਪਾਤ ਨਹੀਂ ਕੀਤਾ ਜਾਵੇਗਾ।
ਸਭ ਤੋਂ ਪਹਿਲਾਂ ਤਾਂ ਸਮੁੱਚੇ ਅਚਲ ਪਿੰਡ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਪੂਰੇ ਪਿੰਡ ਨੇ, ਪੰਚਾਇਤ ਨੇ, ਸਾਡੇ ਭਰਾ ਜਸਵਿੰਦਰ ਸਿੰਘ ਸਰਪੰਚ ਸਾਹਿਬ ਜਿਹੜੇ ਨੇ, ਸਮੁੱਚੀ ਪੰਚਾਇਤ ਨੇ ਤੇ ਨਗਰ ਨੇ ਇਕੱਠੇ ਹੋ ਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਔਰ ਅਰਦਾਸ ਬੇਨਤੀ ਹੋਈ ਹੈ, ਸਭ ਲਈ ਲੰਗਰ ਤਿਆਰ ਕੀਤੇ ਗਏ ਨੇ ਔਰ ਇਹਦੇ ਨਾਲ ਨਾਲ ਵਿਕਾਸ ਕੰਮਾਂ ਨੂੰ ਲੈ ਕੇ ਵੀ ਉਦਘਾਟਨ ਕੀਤੇ ਗਏ ਆ। ਪੰਚਾਇਤ ਘਰ ਜਿਹੜਾ ਜੀ ਪੁਰਾਣਾ ਬਹੁਤ ਖੰਡਰ ਬਣਿਆ ਪਿਆ ਸੀ, ਉਹਦੀ ਰਿਪੇਅਰ ਕਰਕੇ ਇਹਨੂੰ ਦੁਬਾਰਾ ਤਿਆਰ ਕੀਤਾ ਜਾ ਰਿਹਾ ਔਰ ਅੰਡਰਗਰਾਉਂਡ ਪਾਈਪਲਾਈਨ ਜਿਹੜੀ ਹੈ ਸੀਵਰੇਜ ਦੀ, ਉਹਦਾ ਉਦਘਾਟਨ ਕੀਤਾ ਜਾ ਰਿਹਾ। ਕੁਝ ਗਲੀਆਂ ਨਾਲੀਆਂ ਦੇ ਕੰਮ ਨੇ। ਟੋਟਲ ਕੁੱਲ ਮਿਲਾ ਕੇ ਤਕਰੀਬਨ ਪੰਦਰਾਂ ਤੋਂ ਵੀਹ ਲੱਖ ਦੇ ਵਿੱਚ ਦਾ ਸਾਰਾ ਪ੍ਰੋਜੈਕਟ ਹੈ। ਇਹ ਸਾਰੇ ਕੰਮ ਪਿੰਡ ਦੇ ਹੋਣ ਵਾਲੇ ਸੀਗੇ ਔਰ ਸਰਪੰਚ ਸਾਹਿਬ ਔਰ ਸਾਰੀ ਪੰਚਾਇਤ ਮਿਲ ਕੇ ਜਿਹੜੀ ਹੈ ਇਹ ਸਾਰੇ ਕੰਮ ਨੇਪਰੇ ਚਾੜ੍ਹੇਗੀ। ਇਸੇ ਤਰੀਕੇ ਨਾਲ ਵਿਧਾਨ ਸਭਾ ਨਾਭਾ ਦੇ ਵਿੱਚ ਬਹੁਤ ਸਾਰੇ ਐਸੇ ਉਦਘਾਟਨ ਕਰਨ ਵਾਲੇ ਪਏ ਆ, ਹੁਣ ਅਸੀਂ ਕਰਾਂਗੇ, ਜਿਹਨਾਂ ਦੀਆਂ ਗਲੀਆਂ ਬਣ ਗਈਆਂ, ਜਿਵੇਂ ਮਟੋਰਡੇ ਪਿੰਡ ਦੇ ਵਿੱਚ ਤਿੰਨ ਗਲੀਆਂ ਬਣ ਗਈਆਂ, ਉਹਦਾ ਉਦਘਾਟਨ ਰੱਖਣਾ ਜੀ ਹੁਣ। ਤੇ ਬਹੁਤ ਸਾਰੇ ਪਿੰਡਾਂ ਦੇ ਡਿਵੈਲਪਮੈਂਟ ਦੇ ਕੰਮ, ਪੰਚਾਇਤੀ ਘਰ ਬਣਨ ਨੇ, ਪੁਰਾਣੀਆਂ ਦੁਕਾਨਾਂ ਇੱਕ ਹੁੰਦੀਆਂ ਸੀ ਸਰਕਾਰੀ, ਜਿੱਥੋਂ ਸਰਕਾਰੀ ਰਾਸ਼ਨ ਮਿਲਦਾ ਹੁੰਦਾ ਸੀ, ਕੱਪੜਾ, ਸਾਬਣ, ਲੂਣ, ਪਾਣੀ, ਤੇਲ ਸਭ ਕੁਛ, ਉਹ ਦੁਕਾਨਾਂ ਵੀ ਨਵੀਆਂ ਜਿਹੜੀਆਂ ਅਸੀਂ ਉਹਦੀ ਵੀ ਉਸਾਰੀ ਹਰੇਕ ਪਿੰਡ ਦੇ ਵਿੱਚ ਕਰ ਰਹੇ ਹਾਂ, ਉਹਦੇ ਵੀ ਉਦਘਾਟਨ ਨੇ। ਸੋ ਭਗਵੰਤ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ, ਕਿਉਂਕਿ ਪੰਜਾਬ ਦੇ ਲੋਕਾਂ ਦੀ ਬਹੁਤ ਵੱਡਾ ਮੈਂਡੇਟ ਜਿਹੜਾ ਸਾਨੂੰ ਮਿਲਿਆ ਸੀ, ਇਸ ਉਹਦੇ ਮੁਤਾਬਕ ਪੂਰੀ ਸੇਵਾ ਜਿਹੜੀ ਹੈ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਮਕਸਦ ਹੈ ਕਿ ਪਿੰਡਾਂ ਨੂੰ ਸਵਰਗ ਬਣਾਇਆ ਜਾਵੇ ਔਰ ਨਾਭਾ ਵਿਧਾਨ ਸਭਾ ਦਾ ਇੱਕ ਇੱਕ ਪਿੰਡ, ਉਹਦੇ ਵਿੱਚ ਚਾਹੇ ਖੇਡ ਗਰਾਊਂਡ ਹੈ, ਚਾਹੇ ਪਿੰਡ ਦੇ ਛੱਪੜ ਨੇ ਉਹਨਾਂ ਦਾ ਨਵੀਨੀਕਰਨ ਕਰਨਾ, ਚਾਹੇ ਕੋਈ ਪੁਰਾਣਾ ਹਸਪਤਾਲਾਂ ਨੂੰ ਦੁਬਾਰਾ ਚਾਲੂ ਕਰਨਾ, ਚਾਹੇ ਕੋਈ ਡੰਗਰਾਂ ਦਾ ਪੁਰਾਣਾ ਹਸਪਤਾਲ ਹੈ ਉਹਨੂੰ ਠੀਕ ਕਰਕੇ ਉਹਨੂੰ ਦੁਬਾਰਾ ਚਾਲੂ ਕਰਨਾ ਔਰ ਪਿੰਡਾਂ ਦੀਆਂ ਗਲੀਆਂ, ਨਾਲੀਆਂ, ਸੜਕਾਂ ਸਭ ਨੂੰ ਠੀਕ ਕਰਕੇ ਪਿੰਡਾਂ ਨੂੰ ਸਵਰਗ ਬਣਾਉਣਾ, ਇਹ ਸਾਡਾ ਮਕਸਦ ਹੈ।
ਇਸ ਤੋਂ ਇਲਾਵਾ ਹੋਰ ਪਿੰਡਾਂ ਵਾਸਤੇ ਕੀ ਡਿਵੈਲਪ ਕੀਤਾ ਗਿਆ, ਪਲਾਂਟਾਂ ਦਾ ਵੀ ਜ਼ਿਕਰ ਕੀਤਾ?
ਜੀ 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 ਅਸੀਂ ਜਿਹੜਾ ਜੀ ਇੱਕ ਐਪ ਖੁੱਲੀ ਹੋਈ ਆ, ਇਹ ਸੈਂਟਰ ਗਵਰਨਮੈਂਟ ਦੇ ਥਰੂ ਖੁੱਲਦੀ ਹੈ ਜੀ ਐਪ, ਇਹ ਹੈ ਜੀ ਕੱਚੇ ਘਰਾਂ ਦੀ। ਜਿਹੜੇ ਵੀ ਗਰੀਬ ਪਰਿਵਾਰ ਵਿਧਾਨ ਸਭਾ ਨਾਭਾ ਦੇ ਵਿੱਚ ਕੱਚੇ ਘਰਾਂ ਦਾ ਫਾਇਦਾ ਲੈਣਾ ਚਾਹੁੰਦੇ, ਜਿਹੜੇ ਜੈਨੂਅਨ ਨੇ, ਤਾਂ ਆਨਲਾਈਨ ਇਕੱਤੀ ਮਾਰਚ ਤੱਕ ਓਪਨ ਹੈ ਜੀ। ਮੈਂ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਪਿੰਡ ਦੇ ਸਰਪੰਚ ਸਾਹਿਬਾਨ ਨੂੰ ਨਾਲ ਲੈ ਕੇ, ਸੈਕਟਰੀ ਸਾਹਿਬਾਨ ਨੂੰ ਨਾਲ ਲੈ ਕੇ, ਔਰ ਇੱਕ ਅਸੀਂ ਵਲੰਟੀਅਰ ਅਪੁਆਇੰਟ ਕੀਤਾ ਹੋਇਆ ਜੀ ਆਫੀਸ਼ੀਅਲੀ ਤੌਰ ਤੇ, ਤੇ ਉਹ ਤੁਸੀਂ ਅਪਲਾਈ ਕਰ ਸਕਦੇ ਹੋ। ਇਕੱਤੀ ਮਾਰਚ ਲਾਸਟ ਡੇਟ ਹੈ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਉਹ ਅਪਲਾਈ ਕਰੋ ਤਾਂ ਕਿ ਜੇ ਤੁਸੀਂ ਜੈਨੂਅਨ ਤਰੀਕੇ ਦੇ ਨਾਲ ਵਾਕਈ ਡਿਜ਼ਰਵ ਕਰਦੇ ਹੋ ਕਿ ਤੁਹਾਨੂੰ ਪੈਸੇ ਮਿਲਣੇ ਚਾਹੀਦੇ ਆ, ਤੁਹਾਨੂੰ ਜ਼ਰੂਰ ਪੈਸੇ ਮਿਲਣਗੇ। ਇਸ ਤੋਂ ਇਲਾਵਾ ਅਸੀਂ ਵਿਧਾਨ ਸਭਾ ਨਾਭਾ ਦੇ ਵਿੱਚ ਅਸੀਂ ਸੌ ਖੇਡ ਗਰਾਊਂਡ ਬਣਾਉਣ ਦਾ ਇੱਕ ਟੀਚਾ ਲਿਖਿਆ ਜੀ, ਉਹਦੀ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਯਾਨੀ ਕਿ ਇੱਕ ਸੌ ਬਿਆਲੀ ਪਿੰਡ ਨੇ, ਇੱਕ ਸੌ ਬਿਆਲੀ ਪਿੰਡਾਂ ਦੇ ਵਿੱਚੋਂ ਸੌ ਪਿੰਡਾਂ ਦੇ ਵਿੱਚ ਅਸੀਂ ਟੌਪ ਕਲਾਸ ਖੇਡ ਗਰਾਊਂਡ ਜਿਹੜੇ ਅਸੀਂ ਬਣਾਉਣੇ ਆ।
ਔਰ ਛੱਪੜਾਂ ਦਾ ਨਵੀਨੀਕਰਨ ਜਿਹੜਾ ਉਹ ਸਾਡੇ ਕੋਲੇ ਤਕਰੀਬਨ ਅਸੀਂ ਮਾਰਚ ਦੋ ਹਜ਼ਾਰ ਛੱਬੀ ਤੱਕ ਦਾ ਸਾਡਾ ਟੀਚਾ ਹੈ ਕਿ ਹਰੇਕ ਪਿੰਡ ਦੇ ਵਿੱਚ ਅਸੀਂ ਛੱਪੜ ਜਿਹੜੇ ਆ ਉਹਦਾ ਨਵੀਨੀਕਰਨ ਕਰਕੇ, ਸੀਵਰੇਜ ਪਾ ਕੇ, ਪਿੰਡ ਦਾ ਪਾਣੀ ਜਿਹੜਾ ਉਹ ਸਾਫ਼ ਕਰਕੇ ਖੇਤੀਯੋਗ ਬਣਾਵਾਂਗੇ। ਔਰ ਜਿਹੜੀ ਬਾਕੀ ਜਗ੍ਹਾ ਬਚਦੀ ਹੈ ਉੱਥੇ ਅਸੀਂ ਪਾਰਕ ਬਣਾਵਾਂਗੇ, ਸੈਰਗਾਹ ਬਣਾਵਾਂਗੇ, ਉੱਥੇ ਫੁੱਲ ਬੂਟੇ ਲਾ ਕੇ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣਾਂ, ਉਹਨਾਂ ਦੇ ਗੋਡੇ ਮੋਢੇ ਦੁਖਦੇ ਆ, ਉਹਨੂੰ ਸੈਰ ਕਰਨ ਨੂੰ ਕੋਈ ਜਗ੍ਹਾ ਹੀ ਹੈ ਨਹੀਂ, ਬੱਚਿਆਂ ਨੂੰ ਖੇਡਣ ਨੂੰ ਜਗ੍ਹਾ ਹੈ ਨਹੀਂ, ਉਹ ਸਾਰੇ ਅਸੀਂ ਜਿਹੜੇ ਆ ਪਾਈਪਲਾਈਨ ਦੇ ਵਿੱਚ ਸਾਰੇ ਕੰਮ ਪਾਏ ਹੋਏ ਆ। ਔਰ ਇਸੇ ਤਰੀਕੇ ਨਾਲ ਨਾਭਾ ਦੀ ਡਿਵੈਲਪਮੈਂਟ ਜਿਹੜੀ ਹੈ, ਕਿਉਂਕਿ ਨਾਭਾ ਦੀ ਵੀ ਨਗਰ ਕੌਂਸਲ ਦੀ ਇਲੈਕਸ਼ਨ ਅਗਲੇ ਸਾਲ ਹੈ।
ਤਾਂ ਹੁਣ ਜੀ ਪਹਿਲਾਂ ਹੀ ਸਾਡੀ ਸੋਚ ਸੀ, ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਜੇ ਅਸੀਂ ਚੁਣੇ ਗਏ ਤਾਂ ਅਸੀਂ ਜਿਹੜੇ ਪੰਜ ਸੱਤ ਕੰਮ ਸੀ ਉਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਪੰਚਾਇਤ ਘਰ ਕਿਹਾ ਸੀ, ਉੱਥੋਂ ਸ਼ੁਰੂ ਕਰਤਾ ਜੀ। ਅਗਲੇ ਜਿਹੜੇ ਦੋ ਚਾਰ ਕੰਮ ਅਸੀਂ ਵਾਰੀ ਵਾਰੀ ਕਰਦੇ ਰਹਾਂਗੇ। ਐਮ ਐਲ ਏ ਸਾਹਿਬ ਦਾ ਪੂਰਾ ਹੱਥ ਆ ਸਾਡੇ 'ਤੇ ਵੀ ਕੰਮ ਕਰਾਓ, ਪਿੰਡ 'ਚ ਵਿਕਾਸ ਕਰੋ।
ਕਿਹੜੇ ਕਿਹੜੇ ਨੇ ਮੁੱਖ ਗਰਾਊਂਡ?
ਗਰਾਊਂਡ ਬਣਨਾ ਜੀ, ਪਹਿਲਾਂ ਪਾਰਕ ਸੀ, ਮੈਂ ਤੁਹਾਨੂੰ ਦੱਸਿਆ ਪਾਰਕ ਬਣਾਉਣ ਵਾਲਾ ਅਤੇ ਆਪਣੇ ਪੰਚਾਇਤ ਘਰ ਦਾ ਸ਼ੁਰੂ ਹੋ ਗਿਆ। ਵਾਟਰ ਸਪਲਾਈ ਬੰਦ ਪਈ ਸੀ ਟੈਂਕੀ ਸਾਡੇ ਬਹੁਤ ਟਾਈਮ ਤੋਂ, ਉਹ ਚਲਾਈ ਹੈ ਜੀ, ਬਸ ਦੋ ਚਾਰ ਦਿਨਾਂ 'ਚ ਉਹ ਵੀ ਚੱਲ ਪੈਣੀ ਹੈ। ਬਾਕੀ ਹੋਰ ਵੀ ਜੋ ਲੇਡੀ ਜਿੰਮ ਆ, ਲੇਡੀਜ਼ ਵਾਸਤੇ ਅੱਡ ਪਾਰਕ ਹੈ ਸਰ।